ਸਤਿ ਸ਼੍ਰੀ ਅਕਾਲ, ਮੈਂ ਪ੍ਰਵਿੰਦਰ ਸਿੰਘ। ਗੱਲ ਕਰਾਂਗੇ ਲੋਕ ਸਭਾ ਚੋਣਾਂ 2024 ਦੀ। ਲੋਕ ਸਭਾ ਚੋਣਾਂ 2024 ਚੱਲ ਰਹੀਆਂ ਨੇ, 1 ਜੂਨ ਨੂੰ ਪੰਜਾਬ 'ਚ VOTING ਹੋਵੇਗੀ। ਪਰ ਜੇਕਰ ਗੱਲ ਕੀਤੀ ਜਾਵੇ ਹੋਟ ਸੀਟਾਂ ਦੀ, ਤਾਂ ਇਹਨਾਂ ਵਿੱਚੋਂ ਸਭ ਤੋਂ ਹੋਟ ਸੀਟ ਮੰਨੀ ਜਾ ਰਹੀ ਹੈ ਇਸ ਵੇਲੇ ਸੰਗਰੂਰ, ਲੁਧਿਆਣਾ ਅਤੇ ਜਲੰਧਰ। ਲੁਧਿਆਣਾ ਦੀ ਗੱਲ ਕਰਾਂਗੇ ਅੱਜ ਖਾਸ ਤੌਰ ਤੇ ਕਿ ਲੁਧਿਆਣਾ ਦੇ ਵਿੱਚ ਕੌਣ ਬਾਜ਼ੀ ਮਾਰ ਸਕਦਾ ਹੈ। ਤਾਂ ਤੁਸੀਂ ਕਮੈਂਟ ਕਰਕੇ ਆਪਣੀ ਰਾਏ ਸਾਡੇ ਨਾਲ ਸਾਂਝੀ ਕਰ ਸਕਦੇ ਹੋ ਕਿ ਲੁਧਿਆਣਾ 'ਚ ਐਤਕੀ ਕੌਣ ਬਾਜ਼ੀ ਮਾਰੇਗਾ, ਕਿਉਂਕਿ ਪਿਛਲੀਆਂ ਦੋ ਟਰਮਾਂ ਦੀ ਗੱਲ ਕੀਤੀ ਜਾਵੇ ਤਾਂ ਉਸ ਵਿੱਚ ਰਵਨੀਤ ਸਿੰਘ ਬਿੱਟੂ ਕਾਂਗਰਸ ਵੱਲੋਂ ਜਿੱਤ ਕੇ ਪਾਰਲੀਮੈਂਟ ਪਹੁੰਚਦੇ ਰਹੇ। ਐਤਕੀ ਉਹ ਬੀਜੇਪੀ ਦੇ ਉਮੀਦਵਾਰ ਨੇ। ਕੀ ਰਵਨੀਤ ਬਿੱਟੂ ਪਿਛਲੀ ਵਾਰ ਦੀ ਤਰ੍ਹਾਂ ਜਿੱਤ ਪ੍ਰਾਪਤ ਕਰਨ ਵਿੱਚ ਕਾਮਯਾਬ ਹੋਣਗੇ ਜਾਂ ਫਿਰ ਕੋਈ ਹੋਰ ਉਮੀਦਵਾਰ ਉਹਨਾਂ ਨੂੰ ਹਰਾਉਣ ਵਿੱਚ ਕਾਮਯਾਬ ਹੋ ਜਾਵੇਗਾ? ਇਸ ਬਾਰੇ ਤੁਸੀਂ ਆਪਣੀ ਰਾਏ ਸਾਡੇ ਨਾਲ ਸਾਂਝੀ ਕਰ ਸਕਦੇ ਹੋ। ਕਮੈਂਟ ਬਾਕਸ ਵਿੱਚ ਕਮੈਂਟ ਡ੍ਰੌਪ ਕਰਕੇ ਤੁਸੀਂ ਆਪਣੀ ਰਾਏ ਸਾਂਝੀ ਕਰੋ ਕਿ ਲੁਧਿਆਣਾ ਦੇ ਵਿੱਚ ਇਸ ਵੇਲੇ ਕਿਸ ਦੀ ਹਵਾ ਹੈ, ਕੀ ਸਿਆਸੀ ਸਮੀਕਰਨ ਨੇ, ਕਿਹੜਾ ਉਮੀਦਵਾਰ ਤੁਹਾਨੂੰ ਲੱਗਦਾ ਹੈ ਕਿ ਜਿੱਤ ਦੇ ਨਜ਼ਦੀਕ ਹੈ। ਜੇਕਰ ਮੈਂ ਲੋਕ ਸਭਾ ਹਲਕਾ ਲੁਧਿਆਣਾ ਦੀ ਗੱਲ ਕਰਾਂ ਤਾਂ ਲੁਧਿਆਣਾ ਦੇ ਵਿੱਚ ਲਗਭਗ 11 ਵਾਰ ਹੁਣ ਤੱਕ ਕਾਂਗਰਸ ਨੇ ਹੀ ਜਿੱਤ ਪ੍ਰਾਪਤ ਕੀਤੀ ਹੈ। 5 ਤੋਂ 6 ਵਾਰ, ਲਗਭਗ 5 ਤੋਂ 6 ਵਾਰ ਸ਼੍ਰੋਮਣੀ ਅਕਾਲੀ ਦਲ ਨੇ ਇੱਥੋਂ ਜਿੱਤ ਪ੍ਰਾਪਤ ਕੀਤੀ ਹੈ। ਤਾਂ ਰਵਨੀਤ ਸਿੰਘ ਬਿੱਟੂ ਪਿਛਲੀ ਟਰਮ ਦੇ ਵਿੱਚ 2014 ਤੇ 2019 ਦੇ ਵਿੱਚ ਜਿੱਤ ਕੇ ਪਾਰਲੀਮੈਂਟ ਪਹੁੰਚੇ। ਤਾਂ ਜ਼ਰੂਰ ਮੈਂ ਤੁਹਾਨੂੰ ਇੱਥੋਂ ਦੇ ਉਮੀਦਵਾਰਾਂ ਤੋਂ ਜਾਣੂ ਕਰਵਾ ਦੇਵਾਂ ਇੱਕ ਵਾਰੀ। ਵੈਸੇ ਤਾਂ ਸਭ ਨੂੰ ਪਤਾ ਹੈ, ਇੱਕ ਪਾਸੇ ਅਸ਼ੋਕ ਪ੍ਰਾਸ਼ਰ ਪੱਪੀ ਨੇ ਜੋ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਉਹਨਾਂ ਦੇ ਨਾਲ ਤਸਵੀਰ ਹੈ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਜੋ ਕਾਂਗਰਸ ਦੇ ਉਮੀਦਵਾਰ ਨੇ। ਉਸ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ ਰਣਜੀਤ ਸਿੰਘ ਢਿੱਲੋਂ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ, ਸ਼੍ਰੋਮਣੀ ਅਕਾਲੀ ਦਲ ਦੇ ਉਹ ਉਮੀਦਵਾਰ ਨੇ, ਉਹਨਾਂ ਦੇ ਨਾਲ ਹੀ ਬਿਲਕੁਲ ਤਸਵੀਰ ਹੈ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਜੋ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਨੇ। ਤਾਂ ਇਸ ਤੋਂ ਇਲਾਵਾ ਕਮਲਜੀਤ ਸਿੰਘ ਬਰਾੜ ਨੇ ਜੋ ਉਹ ਆਜ਼ਾਦ ਉਮੀਦਵਾਰ ਨੇ, ਉਹਨਾਂ ਦਾ ਚੋਣ ਨਿਸ਼ਾਨ ਮਾਈਕ ਹੈ। ਤਾਂ ਇਹ ਜਿਹੜੇ ਉਮੀਦਵਾਰ ਨੇ, ਤਾਂ ਨਾਲ ਰਵਨੀਤ ਸਿੰਘ ਬਿੱਟੂ ਹੋਰਾਂ ਦੀ ਤਸਵੀਰ ਹੈ ਜੋ ਬੀਜੇਪੀ ਦੇ ਉਮੀਦਵਾਰ ਨੇ। ਇਸ ਤੋਂ ਇਲਾਵਾ ਸਭ ਤੋਂ ਹੇਠਾਂ ਜੇਕਰ ਗੱਲ ਕੀਤੀ ਜਾਵੇ ਦਵਿੰਦਰ ਸਿੰਘ ਰਾਮਗੜੀਆ ਜੋ ਬਸਪਾ ਦੇ ਉਮੀਦਵਾਰ ਨੇ। ਤਾਂ ਇਹ ਸਾਰੇ ਉਹ ਉਮੀਦਵਾਰ ਨੇ ਜੋ ਮੇਨ ਲਾਈਨ ਦੇ ਵਿੱਚ ਜੇਕਰ ਮੰਨੇ ਜਾ ਰਹੇ ਨੇ, ਇਹ ਚੋਣ ਮੈਦਾਨ ਦੇ ਵਿੱਚ ਨਿਤਰੇ ਹੋਏ ਨੇ। ਸਖਤ ਟੱਕਰ ਦੀ ਜੇਕਰ ਗੱਲ ਕੀਤੀ ਜਾਵੇ ਲੁਧਿਆਣਾ ਦੇ ਵਿੱਚ, ਜੋ ਹੁਣ ਤੱਕ ਜਾਣਕਾਰੀ ਹੈ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਅਤੇ ਰਵਨੀਤ ਬਿੱਟੂ ਦੇ ਵਿਚਾਲੇ ਐਤਕੀ ਟੱਕਰ ਮੰਨੀ ਜਾ ਰਹੀ ਹੈ। ਹਾਲਾਂਕਿ ਰਵਨੀਤ ਬਿੱਟੂ ਦੁਬਾਰਾ ਜਿੱਤ ਪ੍ਰਾਪਤ ਕਰਨ ਵਿੱਚ ਕਾਮਯਾਬ ਹੁੰਦੇ ਨੇ ਜਾਂ ਫਿਰ ਨਹੀਂ, ਇਹ ਤਾਂ ਚੋਣ ਨਤੀਜੇ ਹੀ ਦੱਸਣਗੇ, ਪਰ ਜੋ ਹਾਲਾਤ ਨੇ, ਜੋ ਸਥਿਤੀ ਹੈ, ਉਹ ਉਹਨਾਂ ਮੁਤਾਬਿਕ ਰਵਨੀਤ ਬਿੱਟੂ ਅਤੇ ਰਾਜਾ ਵੜਿੰਗ ਦੇ ਵਿਚਾਲੇ ਇਸ ਵੇਲੇ ਟੱਕਰ ਦੇਖਣ ਨੂੰ ਮਿਲ ਰਹੀ ਹੈ। ਹਾਲਾਂਕਿ ਬਾਕੀ ਉਮੀਦਵਾਰ ਵੀ ਕੋਈ ਘੱਟ ਨਹੀਂ, ਸਭ ਦਾ ਆਪਣਾ ਵੋਟ ਬੈਂਕ ਹੁੰਦਾ ਹੈ, ਸਭ ਦਾ ਆਪਣਾ ਕਾਡਰ ਹੁੰਦਾ ਹੈ। ਹਰ ਇੱਕ ਉਮੀਦਵਾਰ ਆਪਣੀ ਜਿੱਤ ਨੂੰ ਯਕੀਨੀ ਬਣਾ ਰਿਹਾ ਹੈ। ਹਰ ਇੱਕ ਤਰ੍ਹਾਂ ਦੇ ਵਾਅਦੇ ਅਤੇ ਦਾਅਵੇ ਉਮੀਦਵਾਰਾਂ ਵੱਲੋਂ ਕੀਤੇ ਜਾ ਰਹੇ ਨੇ। ਤਾਂ ਰਵੀ ਸੰਗਰਾਹੁਰ ਮੇਰੇ ਸਹਿਯੋਗੀ ਮੇਰੇ ਨਾਲ ਜੁੜੇ ਨੇ। ਰਵੀ, ਲੁਧਿਆਣਾ ਦੀ ਗੱਲ ਕਰ ਰਹੇ ਹਾਂ। ਲੁਧਿਆਣਾ 'ਚ ਇਸ ਵੇਲੇ ਕੀ ਸਿਆਸੀ ਸਮੀਕਰਨ ਨੇ? ਤੁਸੀਂ ਗਰਾਊਂਡ ਤੇ ਰਹਿੰਦੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ, ਕਿਹੜੀ ਪਾਰਟੀ ਦੇ ਵਿਚਾਲੇ ਟੱਕਰ ਦੇਖਣ ਨੂੰ ਮਿਲ ਰਹੀ ਹੈ?
ਦੇਖੋ ਪਰਵਿੰਦਰ, ਉੱਥੇ ਟੱਕਰ ਤਾਂ ਤਿਕੋਣੀ ਟੱਕਰ ਮੰਨੀ ਜਾ ਸਕਦੀ ਹੈ। ਰਾਜਾ ਵੜਿੰਗ, ਰਵਨੀਤ ਬਿੱਟੂ ਔਰ ਪੱਪੀ ਪ੍ਰਾਸ਼ਰ ਹੋਰਾਂ ਦੇ ਵਿਚਾਲੇ ਤਿਕੋਣੀ ਟੱਕਰ ਮੰਨੀ ਜਾ ਸਕਦੀ ਹੈ। ਪਰ ਜੇਕਰ ਆਪਾਂ ਮਜ਼ਬੂਤ ਸਥਿਤੀ ਦੀ ਗੱਲ ਕਰੀਏ ਤਾਂ ਮਜ਼ਬੂਤ ਸਥਿਤੀ ਦੇ ਵਿੱਚ ਰਾਜਾ ਵੜਿੰਗ ਔਰ ਰਵਨੀਤ ਬਿੱਟੂ ਨੂੰ ਮੰਨਿਆ ਜਾ ਸਕਦਾ ਹੈ। ਉਹ ਇਸ ਕਰਕੇ ਕਿ ਜ਼ਾਹਿਰ ਜੀ ਗੱਲ ਹੈ ਕਿ ਭਾਰਤੀ ਜਨਤਾ ਪਾਰਟੀ ਦੀ ਸ਼ਹਿਰੀ ਵੋਟ ਜਿਹੜੀ ਹੈ ਉਹ ਬਾਕੀ ਪਾਰਟੀਆਂ ਦੇ ਨਾਲੋਂ ਜ਼ਿਆਦਾ ਨਿਕਲਣੀ ਸ਼ੁਰੂ ਹੋਈ ਹੈ ਔਰ ਲੁਧਿਆਣੇ ਦੇ ਵਿੱਚ 6 ਵਿਧਾਨ ਸਭਾ ਅਜਿਹੇ ਹੈ ਜਿਹੜੇ ਸ਼ਹਿਰੀ ਹਲਕਾ ਹੈ।
ਠੀਕ ਹੈ।
ਔਰ ਉਹ ਸ਼ਹਿਰੀ ਹਲਕੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਜੋ ਵੋਟ ਬੈਂਕ ਹੈ ਉਹ ਵੱਡੇ ਪੱਧਰ ਤੇ ਹੈ ਔਰ ਭਾਰਤੀ ਜਨਤਾ ਪਾਰਟੀ ਨੂੰ ਇਸ ਦਾ ਖਾਸਾ ਚੰਗਾ ਜਿਹੜਾ ਹੈ ਉਹ ਲਾਭ ਮਿਲ ਸਕਦਾ ਹੈ। ਔਰ ਜੇਕਰ ਰਾਜਾ ਵੜਿੰਗ ਦੀ ਗੱਲ ਕਰੀਏ,
ਰਵੀ, ਇੱਥੇ ਪ੍ਰਵਾਸੀ ਵੋਟ ਵੀ ਬਹੁਤ ਮੰਨੀ ਜਾਂਦੀ ਹੈ ਕਿਉਂਕਿ ਇੰਡਸਟਰੀਅਲ ਏਰੀਆ, ਇੱਥੇ ਉਦਯੋਗ ਨੇ, ਬਾਹਰੋਂ ਪ੍ਰਵਾਸੀ ਆ ਕੇ ਇੱਥੇ ਆਪਣੇ ਕੰਮਕਾਜ ਕਰ ਰਹੇ ਨੇ, ਰੋਜ਼ਗਾਰ ਚਲਾ ਰਹੇ ਨੇ। ਕੀ ਉਹ ਵੋਟ ਬੈਂਕ ਵੀ ਕਾਂਗਰਸ ਨੂੰ ਪ੍ਰਭਾਵਿਤ ਕਰੂਗਾ, ਰਵਨੀਤ ਬਿੱਟੂ ਹੋਰਾਂ ਨੂੰ ਕਿਤੇ ਨਾ ਕਿਤੇ ਬਲ ਦੇਵੇਗਾ?
ਦੇਖੋ, ਪ੍ਰਵਾਸੀ ਵੋਟ 50-50 ਹੋ ਸਕਦਾ ਹੈ। ਜ਼ਿਆਦਾਤਰ ਜੇਕਰ ਆਪਾਂ ਸਰਕਮਸਟੈਂਸਸ ਦੇਖੀਏ ਤਾਂ ਜਿਸ ਤਰ੍ਹਾਂ ਦੇ ਨਾਲ ਬਿਹਾਰ ਹੈ, ਉੱਤਰਾਖੰਡ ਹੈ, ਯੂਪੀ ਹੈ, ਤਾਂ ਉਸ ਪਾਸੇ ਵਾਲੇ ਦੇ ਜਿਹੜੇ ਲੋਕ ਨੇ ਉਹ ਭਾਰਤੀ ਜਨਤਾ ਪਾਰਟੀ ਦੇ ਖੇਮੇ ਦੇ ਵਿੱਚ ਜਿਹੜੇ ਆ ਜ਼ਿਆਦਾ ਭੁਗਤਦੇ ਆ। ਇਹ ਇਸ ਗੱਲ ਨੂੰ ਡਿਨਾਈ ਨਹੀਂ ਕੀਤਾ ਜਾ ਸਕਦਾ। ਪ੍ਰਵਾਸੀ ਵੋਟ ਵੀ ਔਰ ਜੋ ਇੰਡਸਟਰੀਲਿਸਟ ਲੋਕ ਹੈਗੇ ਆ ਉਹ ਵੀ ਕਿਤੇ ਨਾ ਕਿਤੇ ਭਾਰਤੀ ਜਨਤਾ ਪਾਰਟੀ ਨੂੰ ਜ਼ਿਆਦਾ ਪਸੰਦ ਕਰਦੇ ਆ। ਤਾਂ ਮੈਂ ਇਸੇ ਕਰਕੇ ਕਿਹਾ ਕਿ ਰਵਨੀਤ ਬਿੱਟੂ ਹੋਰਾਂ ਨੂੰ ਇਸ ਦਾ ਖਾਸਾ ਚੰਗਾ ਲਾਭ ਮਿਲ ਸਕਦਾ, ਕਿਉਂਕਿ ਸ਼ਹਿਰੀ ਹਲਕੇ ਵੀ, ਵਿਧਾਨ ਸਭਾ ਹਲਕੇ ਇੱਥੋਂ 9 ਦੇ ਵਿੱਚੋਂ 6 ਨੇ। ਔਰ ਜੇਕਰ ਆਪਣਾ ਅਮਰਿੰਦਰ ਸਿੰਘ ਰਾਜਾ ਵੜਿੰਗ ਹੋਰਾਂ ਦੀ ਗੱਲ ਕਰੀਏ ਤਾਂ ਪਿੰਡਾਂ ਦੇ ਵਿੱਚ ਜਿਹੜੀ ਹੈ ਉਹ ਵੋਟ ਰਾਜਾ ਵੜਿੰਗ ਨੂੰ 3 ਹਲਕੇ ਜਿਹੜੇ ਬਚਦੇ ਆ, ਜਗਰਾਉਂ ਦਾ ਹਲਕਾ ਬਚਦਾ ਹੈ, ਦਾਖਾ ਬਚਦਾ ਹੈ ਔਰ ਤਮਾਮ ਜਿਹੜੇ ਹਲਕੇ ਬਚਦੇ ਨੇ ਉਹਨਾਂ ਦੇ ਵਿੱਚੋਂ ਰਾਜਾ ਵੜਿੰਗ ਇਸ ਵੇਲੇ ਮਜ਼ਬੂਤ ਸਥਿਤੀ ਦੇ ਵਿੱਚ ਹੈ। ਜੇਕਰ ਪੱਪੀ ਪ੍ਰਾਸ਼ਰ ਹੋਰਾਂ ਦੀ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਦਾ ਜੋ ਪੱਕਾ ਕਾਡਰ ਹੈ, ਯਾਨੀ ਜਿਸ ਤਰੀਕੇ ਦਾ ਉਹਨਾਂ ਦਾ ਹੇਠਲਾ ਢਾਂਚਾ ਹੈ ਔਰ ਢਾਂਚਿਆਂ ਦੀ ਜੇਕਰ ਗੱਲ ਕਰੀਏ,
ਬਿਲਕੁਲ, 8 ਵਿਧਾਨ ਸਭਾ ਹਲਕਿਆਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਹੀ ਵਿਧਾਇਕ ਨੇ। ਹਾਲਾਂਕਿ ਹਲਕਾ ਦਾਖਾ ਤੇ ਮਨਪ੍ਰੀਤ ਅਯਾਲੀ ਨੇ ਜਿਹੜੇ ਉਹ ਜ਼ਰੂਰ ਉੱਥੋਂ ਜਿੱਤ ਪ੍ਰਾਪਤ ਕਰਕੇ ਬਣੇ ਨੇ। ਤੁਸੀਂ ਕੀ ਦੇਖਦੇ ਹੋ ਕਿ ਇਹ ਜਿਹੜੇ ਐਮਐਲਏ ਨੇ, ਵਿਧਾਇਕ ਨੇ, ਇਹਨਾਂ ਦਾ ਜਿਹੜਾ ਕਾਡਰ ਹੈ ਕਿਤੇ ਨਾ ਕਿਤੇ ਅਸ਼ੋਕ ਪੱਪੀ ਪ੍ਰਾਸ਼ਰ ਨੂੰ ਮਜ਼ਬੂਤ ਕਰੂਗਾ?
ਦੇਖੋ, ਇਹ ਗੱਲ ਇਹਨਾਂ ਇਲੈਕਸ਼ਨਾਂ ਵਿੱਚ ਮਾਇਨੇ ਨਹੀਂ ਰੱਖਦੀ ਪਰਮਿੰਦਰ, ਕਿਉਂਕਿ ਜੇਕਰ ਆਪਾਂ ਮੋਟੀ ਜਿਹੀ ਮਿਸਾਲ ਲਾਈਏ ਤਾਂ ਬਠਿੰਡਾ ਦੇ ਵਿੱਚ 9 ਦੇ 9 ਵਿਧਾਨ ਸਭਾ ਹਲਕਿਆਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕ ਹੈ ਔਰ ਉੱਥੇ ਦਬਦਬਾ ਹੈ ਆਮ ਆਦਮੀ ਪਾਰਟੀ ਦਾ। ਪਰ ਜੇਕਰ ਆਪਾਂ ਸਿਆਸੀ ਗੁਰੂਆਂ ਦੀ ਗੱਲ ਮੰਨੀਏ ਜਾਂ ਜੋ ਸਿਆਸੀ ਨੀਤੀ ਘਾੜੇ ਹੈ, ਜਦੋਂ ਉਹ ਚਰਚਾਵਾਂ ਕਰਦੇ ਆ ਤਾਂ ਉਹ ਬੀਬੀ ਹਰਸਿਮਰਤ ਕੌਰ ਬਾਦਲ ਨੂੰ ਜੇਤੂ ਹੋਣ ਦੇ ਵੱਲ ਇਸ਼ਾਰਾ ਕਰਦੇ ਆ। ਯਾਨੀ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਹੁੰਦੀਆਂ, ਉੱਥੋਂ ਲੋਕ ਹੋਰ ਢੰਗ ਦੇ ਨਾਲ ਸੋਚ ਕੇ ਵੋਟ ਪਾਉਂਦੇ ਆ। ਬੇਸ਼ੱਕ ਸੱਤਾ ਧਿਰ ਦਾ ਇੰਪੈਕਟ ਹੋਣਾ ਲਾਜ਼ਮੀ ਹੈ, ਬੇਸ਼ੱਕ ਜਿਹੜੇ ਵਿਧਾਇਕ ਆ ਉਹ ਆਪਣੇ ਪੱਧਰ ਤੇ ਜ਼ਰੂਰ ਜ਼ੋਰ ਅਜ਼ਮਾਇਸ਼ ਕਰਨਗੇ ਕਿ ਉਹਨਾਂ ਦੇ ਹਲਕੇ ਦੇ ਵਿੱਚੋਂ ਵੋਟ ਜ਼ਿਆਦਾ ਨਿਕਲੇ, ਪਰ ਇੱਥੇ ਹਾਲਾਤ ਜਿਹੜੇ ਨੇ ਉਹ ਇੱਕਦਮ ਬਦਲ ਸਕਦੇ ਆ।
ਠੀਕ ਹੈ
ਪੱਪੀ ਪ੍ਰਾਸ਼ਰ ਜਿਹੜੇ ਨੇ ਉਹ ਦੂਜੇ ਸਥਾਨ ਤੇ ਵੀ ਆ ਸਕਦੇ ਆ ਔਰ ਤੀਜੇ ਤੇ ਵੀ ਜਾ ਸਕਦੇ ਆ। ਇਹ ਜਿਹੜੇ ਉਥੋਂ ਦੇ ਗਰਾਊਂਡ ਦੀ ਰਿਐਲਿਟੀ ਜਿਹੜੀ ਹੈ, ਉਹ ਜਿਹੜੇ ਪੋਲੀਟੀਕਲ ਐਕਸਪਰਟ ਨੇ, ਇਹ ਮੈਂ ਉਹਨਾਂ ਦੀ ਰਾਏ ਤੋਂ ਵੀ ਗੱਲ ਕਰ ਰਿਹਾ ਕਿ ਪੱਪੀ ਪ੍ਰਾਸ਼ਰ ਉੱਥੋਂ ਉਸ ਮਜ਼ਬੂਤ ਸਥਿਤੀ ਦੇ ਵਿੱਚ ਨਹੀਂ ਹੋ ਸਕਦੇ।
ਜੀ
ਦੇਖੋ, ਬਹੁਤ ਵੱਡੀ ਲੋਕ ਇਹ ਵੀ ਚਰਚਾ ਕਰਦੇ ਨੇ ਕਿ ਪਿਛਲੇ ਦਿਨਾਂ ਦੇ ਵਿੱਚ ਇੱਕ ਨਿਊਜ਼ਪੇਪਰ ਨੇ ਛਾਪਿਆ ਕਿ ਕੌਣ ਕਿੰਨਾ ਪੜ੍ਹਿਆ ਹੋਇਆ, ਤਾਂ ਫਿਰ ਡਿਪੈਂਡ ਕਰਦਾ ਕਿ ਦੇਸ਼ ਦੀ ਉਸ ਵੱਡੀ ਜਿਹੜੀ ਪੰਚਾਇਤ ਚੁਣ ਕੇ ਜਾਣੀ ਹੈ, ਉਸ ਦੇ ਵਿੱਚ ਕਿਸ ਕੈਂਡੀਡੇਟ ਨੂੰ ਭੇਜਿਆ ਜਾਣਾ ਚਾਹੀਦਾ, ਤਾਂ ਉਹ ਕਿਵੇਂ ਰਿਪਰੈਜ਼ੈਂਟ ਕਰੇਗਾ ਸਾਨੂੰ। ਤੇ ਪੱਪੀ ਪ੍ਰਾਸ਼ਰ ਹੋਰੀ ਜਿਹੜੇ ਨੇ ਉਹ 7ਵੀਂ ਪਾਸ ਦਿਖਾਏ ਗਏ ਨੇ ਔਰ ਜਿਹੜੇ ਬਾਕੀ ਪਲੱਸ 2 ਪਾਸ ਦਿਖਾਏ ਗਏ ਨੇ, ਤਾਂ ਲੋਕ ਤਮਾਮ ਇਹਨਾਂ ਚੀਜ਼ਾਂ ਨੂੰ ਜਿਹੜਾ ਹੈ ਉਹ ਨੋਟ ਜ਼ਰੂਰ ਕਰਦੇ ਆ। ਔਰ rajawarring ਹੋਰਾਂ ਦੇ ਲਈ ਲੁਧਿਆਣੇ ਦੀ ਸੀਟ ਵਕਾਰੀ ਸੀਟ ਹੈ, ਕਿਉਂਕਿ ਸਾਹਮਣੇ ਰਵਨੀਤ ਬਿੱਟੂ ਹੈ। ਰਵਨੀਤ ਬਿੱਟੂ ਪਾਰਟੀ ਨੂੰ ਛੱਡ ਕੇ ਭਾਜਪਾ ਦੇ ਵਿੱਚ ਗਏ ਆ, ਤੇ ਕਾਂਗਰਸ ਦਾ ਜ਼ੋਰ ਇਸ ਗੱਲ ਤੇ ਵੀ ਹੈ ਕਿ ਕਿਸੇ ਵੀ ਕਿਸੇ ਤਰੀਕੇ ਰਵਨੀਤ ਬਿੱਟੂ ਹੋਰਾਂ ਨੂੰ ਜ਼ਰੂਰ ਇੱਥੋਂ ਪਛਾੜਿਆ ਜਾਵੇ ਔਰ ਲੁਧਿਆਣੇ ਵਰਗੀ ਸੀਟ ਤੇ ਕਬਜ਼ਾ ਕੀਤਾ ਜਾਵੇ। ਤਾਂ ਬਿੱਟੂ ਹੋਰਾਂ ਦਾ ਵਕਾਰ ਵੀ ਇਸੇ ਵਿੱਚ ਹੀ ਰਹਿੰਦਾ ਕਿ ਪਾਰਟੀ ਦੇ ਪ੍ਰਧਾਨ ਨੇ ਬਹੁਤ ਸਾਰੇ ਲੀਡਰ ਛੱਡ ਕੇ ਚਲੇ ਗਏ ਔਰ ਇਸ ਤੋਂ ਪਹਿਲਾਂ ਜਿਹੜਾ ਬਾਈ ਇਲੈਕਸ਼ਨ ਇਸ ਤੋਂ ਪਹਿਲਾਂ ਆਇਆ, ਉਹ ਵੀ ਜਲੰਧਰ ਦਾ ਬਾਈ ਇਲੈਕਸ਼ਨ ਵੀ ਲੂਜ਼ ਕੀਤਾ ਕਾਂਗਰਸ ਨੇ, ਇਸੇ ਤਰ੍ਹਾਂ ਸੰਗਰੂਰ ਦਾ ਬਾਈ ਇਲੈਕਸ਼ਨ ਲੂਜ਼ ਕੀਤਾ। ਤਾਂ ਇੱਥੇ ਜ਼ਰੂਰ ਕਿਤੇ ਨਾ ਕਿਤੇ ਕਾਂਗਰਸ ਵੀ ਚਾਹੇਗੀ ਕਿ ਇੱਕ ਮਜ਼ਬੂਤ ਦਾਅਵੇਦਾਰੀ ਪੰਜਾਬ ਦੇ ਵਿੱਚ ਪੇਸ਼ ਕੀਤੀ ਜਾਵੇ।
ਜੀ। ਕਾਂਗਰਸ ਦੀ ਗੱਲ ਕੀਤੀ ਜਾਵੇ ਰਵਨੀਤ ਬਿੱਟੂ ਹੋਰਾਂ ਦੀ, ਕਿਸਾਨਾਂ ਦੇ ਵੱਲੋਂ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਹੈ ਕਿ ਪੇਂਡੂ ਜਿਹੜੇ ਇਲਾਕੇ ਨੇ ਉੱਥੋਂ ਰਵਨੀਤ ਬਿੱਟੂ ਨੂੰ ਐਤਕੀ ਧੱਕਾ ਲੱਗ ਸਕਦਾ ਹੈ, ਕਿਉਂਕਿ ਪਹਿਲਾਂ ਤਾਂ ਉਹ ਇੱਕ ਕਾਂਗਰਸ ਪਾਰਟੀ ਦੇ ਵਿੱਚ ਸੀ, ਤਾਂ ਉਹਨਾਂ ਦੇ ਦੂਜੀ ਪਾਰਟੀ 'ਚ ਜਾਣ ਦੇ ਨਾਲ ਵੋਟ ਬੈਂਕ ਪ੍ਰਭਾਵਿਤ ਹੋਵੇਗਾ। ਕੀ ਲੱਗਦਾ ਹੈ ਕਿ ਪੇਂਡੂ ਵੋਟ ਬੈਂਕ ਹੈ ਜਿਹੜਾ ਉਹ ਟੁੱਟੂਗਾ? ਬੇਸ਼ੱਕ ਬੀਜੇਪੀ ਦਾ ਜਿਹੜਾ ਵੋਟ ਬੈਂਕ ਹੈ, ਸ਼ਹਿਰੀ ਵੋਟ ਬੈਂਕ ਹੈ, ਉਹ ਜ਼ਰੂਰ ਉਹਨਾਂ ਦੇ ਨਾਲ ਜੁੜ ਜਾਊਗਾ।
ਦੇਖੋ, ਮੈਂ ਪਹਿਲਾਂ ਹੀ ਇਸ ਗੱਲ ਦਾ ਜ਼ਿਕਰ ਕਰ ਚੁੱਕਿਆ ਹਾਂ ਕਿ 6 ਵਿਧਾਨ ਸਭਾ ਹਲਕੇ ਸ਼ਹਿਰੀ ਹੈ ਔਰ ਪਿੰਡਾਂ ਦੇ ਵਿੱਚ ਕਿਸਾਨੀ ਦੀ ਵੋਟ ਹੈ। ਜ਼ਾਹਿਰ ਜਿਹੀ ਗੱਲ ਹੈ ਕਿ ਉਹ ਭਾਜਪਾ ਨੂੰ ਇੰਪੈਕਟ ਉਸ ਹਰ ਇੱਕ ਵਿਧਾਨ ਸਭਾ ਹਲਕੇ ਦੇ ਵਿੱਚ, ਹਰ ਇੱਕ ਲੋਕ ਸਭਾ ਦੇ ਵਿੱਚ ਪੇਂਡੂ ਵੋਟ ਜਿੱਥੋਂ ਲੈਣਾ, ਉੱਥੇ ਭਾਜਪਾ ਨੂੰ ਇਸ ਦਾ ਜਿਹੜਾ ਹੈ ਉਹ ਨੁਕਸਾਨ ਹੋਣਾ ਹੀ ਹੋਣਾ ਔਰ ਰਵਨੀਤ ਬਿੱਟੂ ਹੋਰਾਂ ਨੂੰ ਵੀ ਹੋਏਗਾ। ਜੇਕਰ ਰਵਨੀਤ ਬਿੱਟੂ ਦੀ ਜੇਕਰ ਮੈਂ ਗੱਲ ਕਰ ਰਿਹਾ ਤਾਂ ਤੇ ਸ਼ਹਿਰੀ ਹਲਕਿਆਂ ਦੇ ਵਿੱਚੋਂ ਗੱਲ ਕਰ ਰਿਹਾ ਕਿ ਸ਼ਹਿਰੀ ਹਲਕਿਆਂ ਦੇ ਵਿੱਚੋਂ ਵੋਟ ਬੈਂਕ ਹੈ ਜਿਹੜਾ ਭਾਰਤੀ ਜਨਤਾ ਪਾਰਟੀ ਅੱਗੇ ਨਾਲੋਂ ਜ਼ਿਆਦਾ ਲਿਜਾ ਸਕਦੀ ਹੈ।
ਠੀਕ ਹੈ, ਸ਼ੁਕਰੀਆ ਰਵੀ ਜਾਣਕਾਰੀ ਸਾਂਝੀ ਕਰਨ ਦੇ ਲਈ। ਤਾਂ ਇਹ ਸਨ ਸਾਡੇ ਸਹਿਯੋਗੀ ਰਵੀ ਸੰਗਰਾਹੂਰ, ਜਿਨ੍ਹਾਂ ਨੇ ਤਮਾਮ ਜਾਣਕਾਰੀ ਹੈ ਜਿਹੜੀ ਗਰਾਊਂਡ ਦੀ ਸਾਡੇ ਨਾਲ ਸਾਂਝੀ ਕੀਤੀ ਹੈ ਕਿ ਇਸ ਵੇਲੇ ਕੀ ਮਾਹੌਲ ਹੈ Ludhiana ਦੇ ਵਿੱਚ, ਕੌਣ ਅੱਗੇ ਜਾ ਸਕਦਾ ਹੈ, ਕੌਣ ਪਿੱਛੇ ਰਹਿ ਸਕਦਾ ਹੈ। ਹਾਲਾਂਕਿ ਇਹ ਸਭ ਕਿਆਸ ਅਰਾਈਆਂ ਨੇ, ਇਹ ਅਸਲ ਕੀ ਨਤੀਜੇ ਆਉਂਦੇ ਨੇ ਇਸ ਦੇ ਬਾਰੇ ਤਾਂ ਚੋਣ ਨਤੀਜੇ ਹੀ ਸਪਸ਼ਟ ਕਰ ਸਕਦੇ ਨੇ, ਕਿਉਂਕਿ ਜਦੋਂ 4 ਜੂਨ ਨੂੰ EVM ਮਸ਼ੀਨਾਂ ਖੁੱਲਣਗੀਆਂ, ਉਹਨਾਂ ਦੀ ਵੋਟਾਂ ਦੀ ਗਿਣਤੀ ਹੋਵੇਗੀ, ਉਸ ਤੋਂ ਬਾਅਦ ਹੀ ਇਹ ਸਥਿਤੀ ਸਪਸ਼ਟ ਹੋਵੇਗੀ, ਪਹਿਲੇ ਤੇ ਕੌਣ ਹੈ, ਦੂਜੇ ਤੇ ਕੌਣ ਹੈ ਤੇ ਕੌਣ ਲੀਡ ਕਰ ਰਿਹਾ, ਕੌਣ ਤੀਜੇ ਤੇ ਜਾਵੇਗਾ ਤੇ ਕੌਣ ਕੌਣ ਹਾਰ ਗਿਆ ਤੇ ਕੌਣ ਜਿੱਤ ਗਿਆ। ਇਹ ਸਾਰੀ ਸਥਿਤੀ ਤਾਂ 4 ਜੂਨ ਨੂੰ ਹੀ ਸਪਸ਼ਟ ਹੋਵੇਗੀ। ਪਰ ਉਸ ਤੋਂ ਪਹਿਲਾਂ ਜੋ ਕਿਆਸ ਅਰਾਈਆਂ ਨੇ, ਜੋ ਸਿਆਸੀ ਮਾਹੌਲ ਹੈ ਹਲਕਿਆਂ ਦਾ, ਉਸ ਨੂੰ ਲੈ ਕੇ ਜੋ ਅੰਦਾਜ਼ੇ ਲਗਾਏ ਜਾ ਰਹੇ ਨੇ, ਅਸੀਂ ਉਸ ਬਾਰੇ ਚਰਚਾ ਕੀਤੀ ਹੈ। ਤਾਂ ਤੁਹਾਡਾ ਕੀ ਅੰਦਾਜ਼ਾ ਹੈ, ਤੁਹਾਡੀ ਕੀ ਕਿਆਸ ਅਰਾਈ ਹੈ, ਤੁਹਾਡੀ ਕੀ ਆਸ ਹੈ ਕਿਸ ਉਮੀਦਵਾਰ ਤੋਂ? ਤੁਸੀਂ ਆਪਣੀ ਜਿਹੜੀ ਰਾਏ ਹੈ ਉਹ ਸਾਡੇ ਨਾਲ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੀ ਕਰੋ। ਜਾਣਕਾਰੀ ਦਿਓ ਕਿ ਰਵਨੀਤ ਬਿੱਟੂ ਐਤਕੀ ਜਿੱਤਣ ਵਿੱਚ ਕਾਮਯਾਬ ਹੋਣਗੇ ਜਾਂ ਫਿਰ ਰਾਜਾ ਵੜਿੰਗ ਜਾਂ ਅਸ਼ੋਕ ਪੱਪੀ ਪਰਾਸ਼ਰ ਜਾਂ ਫਿਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਬਸਪਾ ਜਾਂ ਫਿਰ ਅਕਾਲੀ ਦਲ ਤਾਂ ਹੈ ਹੀ ਜਿਹੜੇ ਰਣਜੀਤ ਸਿੰਘ ਢਿੱਲੋਂ ਨੇ, ਮੈਂ ਜ਼ਿਕਰ ਕਰ ਚੁੱਕਿਆ, ਕਮਲਜੀਤ ਬਰਾੜ ਖਾਸ ਤੌਰ ਤੇ ਉੱਥੋਂ ਚੋਣ ਮੈਦਾਨ ਦੇ ਵਿੱਚ ਉਤਰੇ ਹੋਏ ਨੇ, ਕਿ ਉਹ ਜਿੱਤਣ ਵਿੱਚ ਕਾਮਯਾਬ ਹੁੰਦੇ ਨੇ? ਕਿਹੜਾ ਕੈਂਡੀਡੇਟ ਹੈ ਜਿਹੜਾ ਜਿੱਤ ਦੇ ਨਜ਼ਦੀਕ ਤੁਹਾਨੂੰ ਨਜ਼ਰ ਆ ਰਿਹਾ? ਉਹ ਜ਼ਰੂਰ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਤੁਸੀਂ ਆਪਣੀ ਰਾਏ ਸਾਡੇ ਨਾਲ ਸਾਂਝੀ ਕਰੋ।